ਇਹਨਾਂ ਨੂੰ ਭਾਜੀ ਇਹ ਹਾਲਾਤ ਆ, ਇਹਨਾਂ ਨੂੰ 8 ਸਾਲ ਹੋ ਗਏ ਇਹਨਾਂ ਨੂੰ।
ਅੱਛਾ ਜੀ।
ਇਹ ਵਿਸਾਖ ਦੇ ਮਹੀਨੇ ਚ ਅੱਠਵਾਂ ਸਾਲ ਲੱਗਣਾ ਵਿਸਾਖ ਦੇ ਵਿੱਚ।
ਅੱਛਾ, ਵਿਸਾਖ ਦੇ ਮਹੀਨੇ।
ਹਾਂਜੀ, ਘਰੋਂ ਬੜੇ ਸੋਹਣੇ ਗਏ ਆ।
ਅੱਛਾ ਜੀ।
ਇਹ ਕੰਮ ਤੇ ਸੈਲਰ ਦਾ ਮਿਸਤਰੀ ਸੀ।
ਅੱਛਾ ਜੀ।
ਤੇ ਉੱਥੋਂ ਫਿਰ ਇਹਨਾਂ ਨੂੰ ਵੀ ਅਟੈਕ ਹੋ ਗਿਆ। ਘਰ ਵੀ ਬਹੁਤ ਸੌਖੇ, ਰੋਟੀ ਬਹੁਤ ਸੌਖੇ ਖਾਂਦੇ, 30-35 ਸਾਡਾ ਦੁੱਧ ਜਾਂਦਾ ਸੀ ਦੁੱਧ।
30-35 ਕਿਲੋ?
ਹਾਂਜੀ, ਦੁੱਧ ਜਾਂਦਾ ਸੀ। ਇਹ ਵੀ ਬਹੁਤ ਕਮਾਈ ਕਰਦਾ ਸੀ। ਮੇਰੇ ਵੀ ਬੜਾ ਪਿਆਰ ਲਾਇਆ ਇਹਨਾਂ ਨੇ।
ਅੱਛਾ ਜੀ।
ਉਦੋਂ ਵਿਚਾਰੇ ਨੇ ਪਤਾ ਨਹੀਂ ਕਿੱਥੋਂ ਚੁੱਕ ਚੁਕਾ ਕੇ ਲਾਇਆ, ਕਿੱਥੋਂ ਨਹੀਂ। ਉਦੋਂ ਵੀ ਮੈਨੂੰ ਮੌਤ ਦੇ ਮੂੰਹ ਵਿੱਚੋਂ ਇਹਨਾਂ ਨੇ ਮੈਨੂੰ ਬਚਾਇਆ। ਕੀ ਕਰੀਏ ਭਾਜੀ, ਜਦੋਂ ਤੁਹਾਨੂੰ ਪਤਾ ਜਦੋਂ ਘਰ ਦੇ ਹਾਲਾਤ ਮਾੜੇ ਹੋਣ, ਉਦੋਂ ਕੁਛ ਵੀ ਵੇਚਣਾ ਪੈਂਦਾ। ਦਵਾਈ ਤੋਂ ਤੜਪਦਾ ਆ, ਜਦੋਂ ਦਵਾਈ ਨਹੀਂ ਹੁੰਦੀ ਉਦੋਂ ਕਿਤੇ ਰੌਲਾ ਪਾਉਂਦਾ ਆ, ਸਾਰੇ ਪਿੰਡ ਨੂੰ ਸੁਣਾਊਗਾ ਵੀ ਰੌਲਾ ਫਿਰ ਸਾਰਾ।
ਡਾਕਟਰਾਂ ਨੇ ਕੀ ਕਿਹਾ ਹੈ?
ਡਾਕਟਰਾਂ ਨੇ ਇਹਨਾਂ ਨੂੰ ਕਿਹਾ ਵੀ ਸਾਰੀ ਉਮਰ ਦੀ ਦਵਾਈ ਲੱਗੀ ਇਹਨਾਂ ਨੂੰ।
ਦੋਸਤੋ, ਪਿੰਡ ਬਾਠ ਖੁਰਦ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤਸਵੀਰ ਮੈਂ ਪਹਿਲਾਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਵਿਖਾ ਦਿੱਤੀ ਜਾਵੇ ਕਿ 65 ਸਾਲਾ ਬਜ਼ੁਰਗ ਮੰਜੇ ਤੇ ਹੈ ਅਤੇ ਦੋਸਤੋ ਅੰਮ੍ਰਿਤਧਾਰੀ ਸੀ ਕਿਸੇ ਵੇਲੇ, ਲੇਕਿਨ ਕਾਰਨ ਇਹ ਬਣਿਆ ਕਿ ਮਹਾਰਾਜ ਵੱਲੋਂ ਹੁਣ ਬਖਸ਼ੇ ਕਕਾਰ ਉਹਨਾਂ ਨੂੰ ਲਾਹੁਣੇ ਪਏ। ਅੰਮ੍ਰਿਤ ਛਕਿਆ ਸੀ ਉਹਨਾਂ, ਕਿਉਂਕਿ ਸਰੀਰ ਬਿਮਾਰ ਹੈ, ਮੰਜੇ ਤੇ ਨੇ ਅਤੇ ਤਿੰਨ ਅਟੈਕ ਹੋਏ ਨੇ ਉਹਨਾਂ ਨੂੰ, ਜਿਸ ਦੇ ਕਾਰਨ ਉਹ ਰਹਿਤ ਨਹੀਂ ਸੀ ਰੱਖ ਸਕਦੇ, ਜਿਸ ਕਾਰਨ ਉਹਨਾਂ ਨੇ ਮਹਾਰਾਜ ਵੱਲੋਂ ਬਖਸ਼ੇ ਹੋਏ ਕਕਾਰਾਂ ਦੇ ਵਿੱਚੋਂ ਜਿਵੇਂ ਸ੍ਰੀ ਸਾਹਿਬ ਆ, ਉਹਨਾਂ ਨੂੰ ਲਾਹੁਣਾ ਪਿਆ। ਆਹ ਹਾਲਾਤ ਨੇ ਉਸ ਪਰਿਵਾਰ ਦੇ ਅਤੇ ਉਹਨਾਂ ਦੀ ਧਰਮ ਪਤਨੀ ਵੀ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ। ਇਹਨਾਂ ਨੂੰ ਵੀ ਕੈਂਸਰ ਦੀ ਬਿਮਾਰੀ, ਜਿਸ ਦੇ ਕਾਰਨ ਉਹਨਾਂ ਦੇ ਕੋਲ ਜਿੰਨੀ ਜ਼ਮੀਨ ਸੀ, ਪੈਲੀ ਸੀ ਜਿਹੜੀ, ਉਹ ਉਹਨਾਂ ਨੇ ਵੇਚ ਕੇ ਆਪਣੇ ਇਲਾਜ ਤੇ ਲਾ ਦਿੱਤੇ ਪੈਸੇ। ਅਤੇ ਹੁਣ ਤਸਵੀਰਾਂ ਦੇ ਵਿੱਚ ਜਿੱਥੇ ਅਸੀਂ ਬੈਠੇ ਹਾਂ, ਇਹ ਘਰ ਹੀ ਉਹਨਾਂ ਦੇ ਕੋਲ ਰਹਿ ਗਿਆ ਹੈ ਅਤੇ ਅੱਜ NRI ਭਰਾਵਾਂ ਦੇ ਕੋਲੋਂ ਉਹਨਾਂ ਨੇ ਇੱਕ ਮਦਦ ਇਹ ਮੰਗੀ ਹੈ ਕਿ ਉਹਨਾਂ ਦਾ ਇਲਾਜ ਕਰਾ ਦਿੱਤਾ ਜਾਵੇ। ਆਹ ਹਾਲਾਤ ਨੇ ਇਸ ਪਰਿਵਾਰ ਦੇ, ਇਸ ਘਰ ਦੇ, ਜਿੱਥੇ ਅਸੀਂ ਪਹੁੰਚੇ ਹਾਂ ਕਿ ਪੈਲੀ ਵੇਚ ਕੇ ਆਪਣਾ ਇਲਾਜ ਕਰਾਉਣ ਤੋਂ ਬਾਅਦ ਆਹ ਹਾਲਾਤ ਬਣੇ ਨੇ ਉਸ ਪਰਿਵਾਰ ਦੇ। ਆਓ ਗੱਲਬਾਤ ਕਰਕੇ ਜਾਣਦੇ। ਬਜ਼ੁਰਗੋ, ਕੀ ਨਾਂ ਤੁਹਾਡਾ ਜੀ?
ਗੁਰਮੁਖ ਸਿੰਘ।
ਹਾਂਜੀ?
ਗੁਰਮੁਖ ਸਿੰਘ।
ਇਹ ਕਿਹੜਾ ਪਿੰਡ ਹੈ ਜੀ?
ਬਾਠ ਖੁਰਦ।
ਇਹ ਕੀ ਗੱਲ ਹੋਈ, ਤੁਸੀਂ ਮੰਜੇ ਤੇ ਜੀ?
ਮੈਨੂੰ ਅਟੈਕ ਹੋ ਗਏ, ਤਿੰਨ ਹੋ ਗਏ।
ਹਾਂਜੀ?
ਤਿੰਨ ਅਟੈਕ ਹੋਏ ਆ।
ਅੱਛਾ ਜੀ, ਤੁਸੀਂ ਅੰਮ੍ਰਿਤ ਵੀ ਛਕਿਆ ਸੀ?
ਛਕਿਆ ਮੈਂ।
ਅੱਛਾ ਜੀ, ਤੇ ਹੁਣ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੰਜੇ ਤੇ ਜੀ?
6-7 ਸਾਲ ਹੋ ਗਏ।
6-7 ਸਾਲ। ਪਹਿਲਾਂ ਕੰਮ ਤੁਸੀਂ ਕਾਹਦਾ ਕਰਦੇ ਸੀ?
ਸੇਲਰ ਦਾ।
ਹਾਂਜੀ?
ਸੇਲਰ ਦਾ।
ਸੇਲਰ ਦੇ ਕੰਮ ਕਰਦੇ ਸੀ? ਤੇ ਹੁਣ ਜਿੰਨੀ ਵੀ ਜ਼ਮੀਨ ਉਹ ਕਿੱਥੇ ਹੈ ਸਾਰੀ? ਤੁਹਾਡੇ ਕੋਲ ਡੰਗਰ ਵੀ ਹੁੰਦੇ ਸੀ?
ਸਭ ਵਿਕ ਗਏ ਡੰਗਰ ਮੇਰੇ।
ਕਿੰਨੇ ਡੰਗਰ ਹੁੰਦੇ ਸੀ ਤੁਹਾਡੇ?
ਪੰਜ ਮਹੀਆਂ।
ਅੱਛਾ।
ਪੰਜ ਵਿਕ ਗਈਆਂ।
ਪੰਜ ਮਹੀਆਂ ਸੀ?
ਆਹੋ।
ਅੱਛਾ ਜੀ, ਪੰਜੇ ਵਿਕ ਗਈਆਂ? ਤੇ ਪੈਲੀ ਕਿੰਨੀ ਸੀ?
ਪੈਲੀ ਮੇਰੇ ਕੋਲ ਥੋੜ੍ਹੀ ਸੀ, 2 ਕਿੱਲੇ ਮੇਰੇ ਭਰਾ ਲੈ ਗਿਆ ਵੱਡਾ।
ਅੱਛਾ ਜੀ। ਤੇ ਹੁਣ ਮੰਜੇ ਤੋਂ ਉੱਠ ਕੇ ਤੁਰਿਆ ਫਿਰਿਆ ਜਾਂਦਾ?
ਨਹੀਂ ਤੁਰਿਆ, ਤੁਰਿਆ ਨਹੀਂ ਜਾਂਦਾ। ਨਾਲ ਵੀ ਹੁਣ ਦੌਰਾ ਪੈਂਦਾ।
ਅੱਛਾ ਜੀ, ਦੌਰਾ ਵੀ ਪੈਂਦਾ?
ਦੌਰਾ ਪੈਂਦਾ, ਆਹ ਪੈਂਦਾ ਦੌਰਾ। ਮੇਰਾ ਆਵੇ।
ਅੱਛਾ ਜੀ।
ਆਵੇ ਫੇਰ।
ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤਾ ਜਾਵੇ ਹੱਥ। ਇਹ ਕੀ ਗੱਲ, ਰੋਜ਼ ਹੀ ਪੈਂਦਾ ਜਾਂ ਕਿਸ ਤਰ੍ਹਾਂ?
ਹਾਂਜੀ ਭਾਜੀ, ਇਹਨਾਂ ਨੂੰ ਦੌਰਾ ਪੈਂਦਾ ਨਾ
ਰੋਜ਼ ਹੀ ਪੈਂਦਾ।
ਅੱਛਾ ਜੀ।
ਫਿਰ ਇਹਨਾਂ ਨੂੰ ਗੋਲੀ ਖਾਂਦੇ, ਗੋਲੀ ਆਵੇ ਇਹਨਾਂ ਦੀ ਬੋਝੀ ਰਹਿੰਦੀ ਜੋ।
ਅੱਛਾ ਜੀ।
ਆਹ ਗੋਲੀ ਜੇ ਨਹੀਂ ਇਹਨਾਂ ਨੂੰ ਮਿਲਦੀ ਤੇ ਇਹਨਾਂ ਦੇ ਏਡੇ ਹਾਲਾਤ ਮਾੜੇ ਹੁੰਦੇ ਆ ਵੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਜੀਤ।
ਤੇ ਕਦੋਂ ਤੋਂ ਇਹ ਹਾਲਾਤ ਘਰ ਦੇ ਬਣ ਗਏ, ਸਾਰਾ ਦੱਸਿਓ ਜੀ।
ਇਹਨਾਂ ਨੂੰ ਭਾਜੀ ਇਹ ਹਾਲਾਤ, ਇਹਨਾਂ ਨੂੰ 8 ਸਾਲ ਹੋ ਗਏ ਇਹਨਾਂ ਨੂੰ।
ਅੱਛਾ ਜੀ।
ਇਹ ਵਿਸਾਖ ਦੇ ਮਹੀਨੇ ਚ ਅੱਠਵਾਂ ਸਾਲ ਲੱਗਣਾ ਵਿਸਾਖ ਦੇ ਵਿੱਚ।
ਅੱਛਾ, ਵਿਸਾਖ ਦੇ ਮਹੀਨੇ।
ਹਾਂਜੀ, ਘਰੋਂ ਬੜੇ ਸੋਹਣੇ ਗਏ ਆ।
ਅੱਛਾ ਜੀ।
ਇਹ ਕੰਮ ਤੇ ਸੈਲਰ ਦਾ ਮਿਸਤਰੀ ਸੀ।
ਅੱਛਾ ਜੀ।
ਤੇ ਉੱਥੋਂ ਫਿਰ ਇਹਨਾਂ ਨੂੰ ਵੀ ਅਟੈਕ ਹੋ ਗਿਆ।
ਅੱਛਾ ਜੀ।
ਹਾਂਜੀ, ਪਹਿਲੋਂ ਹਾਲਾਤ ਬਹੁਤ ਵਧੀਆ ਸੀ ਘਰ ਦੇ, ਜਦੋਂ ਇਹ ਲੰਮੇ ਨਾਲ ਪੈਣ ਦੇ ਬਾਅਦ ਚ ਇਹਨਾਂ ਦੇ ਹਾਲਾਤ ਸਾਡੇ ਮਾੜੇ ਹੋਏ।
ਅੱਛਾ ਜੀ।
ਹਾਂਜੀ।
ਪਹਿਲਾਂ ਕਿੰਨੀ ਜ਼ਮੀਨ ਸੀ, ਕੀ ਮਾਹੌਲ ਸੀ ਘਰ ਦਾ ਤੇ ਕਿੰਨੇ ਤੁਹਾਡੇ ਕੋਲ ਡੰਗਰ ਸੀਗੇ?
ਹਾਂਜੀ, ਘਰ ਦਾ ਮਾਹੌਲ। ਹਾਂਜੀ, ਘਰ ਡੰਗਰ ਸਾਡੇ ਕੋਲ ਹੈਗੇ ਸੀ ਮਹੀਆਂ, ਤਿੰਨ ਚਾਰ ਮਹੀਆਂ, ਬਹੁਤ ਵਧੀਆ ਮਹੀਆਂ ਵੀ ਸਾਡੀਆਂ, ਇੱਥੋਂ ਸਾਰੇ ਨਾਲੋਂ ਵਧੀਆ ਮਹੀਆਂ ਸੀ।
ਅੱਛਾ ਜੀ।
ਘਰ ਵੀ ਬਹੁਤ ਸੌਖੇ, ਰੋਟੀ ਬਹੁਤ ਸੌਖੇ ਖਾਂਦੇ, 30-35 ਸਾਡਾ ਦੁੱਧ ਜਾਂਦਾ ਸੀ ਦੁੱਧ।
30-35 ਕਿਲੋ?
ਹਾਂਜੀ, ਦੁੱਧ ਜਾਂਦਾ ਸੀ, ਇਹ ਵੀ ਬਹੁਤ ਕਮਾਈ ਕਰਦਾ ਸੀ।
ਅੱਛਾ ਜੀ।
ਤੇ ਚਲੋ ਕਦੀ ਰਾਤ ਦੀ ਡਿਊਟੀ ਕਰਦੀ, ਕਦੀ ਦਿਨ ਦੀ। ਇਹਨਾਂ ਨੇ ਇੱਕ ਰੋਟੀ ਖਾਧੀ 1 ਵਜੇ ਤੇ ਇਸ ਵੇਲੇ ਇਹਨਾਂ ਨੂੰ ਵੀ ਮੈਨੂੰ ਸੁਨੇਹਾ ਆ ਗਿਆ ਵੀ ਮੈਂ ਇੱਦਾਂ ਕਰਕੇ ਤੁਹਾਡਾ ਵੀ ਬੰਦਾ ਡਿੱਗ ਪਿਆ ਸੀ। ਆਖਿਆ ਚਲੋ ਮਾੜਾ ਮੋਟਾ ਕੋਈ ਹੋਇਆ ਹੋਊ। ਇਸ ਤਰ੍ਹਾਂ ਮੈਂ ਠੀਕ ਨਹੀਂ ਉਦੋਂ ਵੀ, ਤੇ ਮੇਰੀ ਬੇਟੀ ਅਜੇ ਵੀ ਵਿਆਹੁਣ ਵਾਲੀ ਹੈ, ਤਾਂ ਮੈਂ ਆਪਣੀ ਬੇਟੀ ਛੱਡ ਕੇ ਤੇ ਮੈਂ ਚੱਲ ਗਈ। ਮੈਂ ਕਿਹਾ ਵੀ ਮੈਂ ਪਤਾ ਲੈ ਕੇ ਆਉਣੀ, ਕੀ ਗੱਲ ਹੈ।
ਜੀ।
ਉਹਨਾਂ ਜਾਂਦਿਆਂ ਨੇ ਛੋਟੀ ਜਿਹੀ ਦੁਕਾਨ 'ਚ ਪਾਇਆ, ਉਹਨਾਂ ਨੇ ਵੀ ਨਹੀਂ ਸਾਂਭਿਆ ਇਹਨੂੰ।
ਅੱਛਾ।
ਵਿਚਾਰੇ ਨੂੰ ਉਤਨੇ ਪਾਇਆ ਤੇ ਮੈਂ ਜਾ ਕੇ ਕਿਹਾ, ਮੈਂ ਕਿਹਾ ਕੀ ਹੋਇਆ? ਤੇ ਉਹਨਾਂ ਨੂੰ ਇਹਨੂੰ ਕੋਈ ਸੁਰਤ ਨਹੀਂ, ਘੱਟੇ ਨਾਲ ਲਿਬੜੇ ਆ। ਉੱਥੋਂ ਚੁੱਕ ਕੇ ਮੈਂ ਬਾਬਾ ਨੇ ਹਸਪਤਾਲ ਲੈ ਗਈ। ਉਹਨਾਂ ਸਮੇਂ ਦੇ ਵਿੱਚ ਜਦੋਂ ਪਹਿਲਾ ਅਟੈਕ ਹੋਇਆ ਮੇਰਾ, 9 ਲੱਖ ਰੁਪਈਆ ਸੀ ਮੇਰੇ ਕੋਲ।
9 ਲੱਖ?
ਹਾਂਜੀ, ਤੇ 9 ਲੱਖ ਦੇ ਵਿੱਚੋਂ ਭਾਜੀ ਸਾਰਾ ਹੀ ਮੇਰੇ ਕੋਲ ਬਿੱਲ ਵੀ ਤੁਹਾਨੂੰ ਵਿਖਾ ਸਕਦੀ ਹਾਂ।
ਅੱਛਾ।
ਫਿਰ ਤੇ ਇੱਕ ਵਾਰ 3 ਲੱਖ ਲੱਗਾ, ਇੱਕ ਵਾਰ 2.5 ਲੱਖ।
ਤੁਸੀਂ ਵੀ ਅੰਮ੍ਰਿਤ ਛਕਿਆ ਸੀ?
ਹਾਂਜੀ, ਮੈਂ ਵੀ ਅੰਮ੍ਰਿਤ ਛਕਿਆ।
ਅੱਛਾ ਜੀ।
ਹਾਂਜੀ।
ਤਾਂ ਅੱਜ ਕੀ ਹਾਲਾਤ ਬਣੇ ਕਿ ਜਿਹਦੇ ਕਾਰਨ ਉਹਨਾਂ ਨੂੰ ਸ੍ਰੀ ਸਾਹਿਬ ਲਾਹੁਣਾ ਪਿਆ ਅੱਜ?
ਇਹਨਾਂ ਨੂੰ ਲਾ ਗਏ ਆ ਵੀ ਨਾ ਤੇ ਇਹਨਾਂ ਦਾ ਲੈਟਰਿਨ ਬਾਥਰੂਮ ਧੁਪਦਾ ਜੋ।
ਅੱਛਾ ਜੀ।
ਤੇ ਨਾ ਹੀ ਇਹਨਾਂ ਕੋਲ ਤੁਰਿਆ ਜਾਂਦਾ ਜੋ। ਇਹਨਾਂ ਕੋਲ ਆਹ ਵੇਖੋ, ਆਹ ਹੱਥ ਤੇ ਇਹਨਾਂ ਕੋਲ ਨਹੀਂ ਤਾਂ ਹੁੰਦਾ। ਇਹਨਾਂ ਗਾੜੀਆਂ ਦੱਸੋ ਤੁਹਾਨੂੰ, ਇਹਨਾਂ ਨੂੰ ਬੁਰਕੀਆਂ ਕਰਕੇ ਇਹਨਾਂ ਦੇ ਗਾੜੀ ਰੱਖਣੀਆਂ ਪੈਂਦੀਆਂ।
ਮੈਂ ਬੁਰਕੀ ਨਹੀਂ।
ਬੁਰਕੀਆਂ ਕਰਕੇ ਕਈ ਵੇਲੇ ਦਾੜ੍ਹੀ ਵੀ ਲਿਬੜ ਜਾਂਦੀ ਆ ਆਪ ਤੋਂ। ਇਹਨਾਂ ਕੋਲ ਸਮਝ ਵੀ ਕੱਖ ਨਹੀਂ ਜੋ ਹੁੰਦਾ।
ਅੱਛਾ ਜੀ।
ਤੁਰ ਨਹੀਂ ਸਕਦੇ।
ਡਾਕਟਰ ਸੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਪ੍ਰੋਬਲਮ ਪਹਿਲੋਂ ਮੈਨੂੰ ਮੇਰੀ ਜਿਹੜੀ ਬੱਚੇਦਾਨੀ ਉਹਦੇ ਵਿੱਚ ਕੈਂਸਰ ਸੀ। ਅੱਛਾ। ਪਹਿਲੋਂ ਮੇਰਾ ਬਹੁਤ ਇਲਾਜ ਕਰਾਇਆ, ਤੁਹਾਨੂੰ ਪਤਾ ਉਦੋਂ ਪ੍ਰਾਈਵੇਟ ਇਲਾਜ ਹੁੰਦੇ, ਹੁਣ ਸਰਕਾਰਾਂ ਨੇ ਇਲਾਜ ਤੋਰ ਦਿੱਤੇ ਆ ਵੀ ਕੈਂਸਰ ਦਾ ਬਹੁਤ ਇਲਾਜ ਆ। ਉਦੋਂ ਇਲਾਜ ਕਿਤੇ ਵੀ ਨਹੀਂ ਹੁੰਦਾ, ਉਦੋਂ ਮੇਰੇ ਵੀ ਬੜਾ ਪੈਸਾ ਲਾਇਆ ਉਹਨਾਂ ਨੇ।
ਅੱਛਾ ਜੀ।
ਉਦੋਂ ਵਿਚਾਰੇ ਨੇ ਪਤਾ ਨਹੀਂ ਕਿੱਥੋਂ ਚੁੱਕ ਚੁਕਾ ਕੇ ਲਾਇਆ, ਕਿੱਥੋਂ ਨਹੀਂ। ਉਦੋਂ ਵੀ ਮੈਨੂੰ ਮੌਤ ਦੇ ਮੂੰਹ ਵਿੱਚੋਂ ਇਹਨਾਂ ਨੇ ਮੈਨੂੰ ਬਚਾਇਆ।
ਅੱਛਾ ਜੀ।
ਹਾਂਜੀ, ਮੈਨੂੰ ਵੀ ਹੋ ਗਏ 10ਵਾਂ ਸਾਲ ਹੋ ਗਿਆ, ਹੁਣ ਮੈਨੂੰ ਥੋੜ੍ਹਾ ਠੀਕ ਆ, ਪਰ ਮੈਨੂੰ ਉਹਨਾਂ ਨੇ ਸਾਰੀ ਉਮਰ ਦਾ ਦੱਸਿਆ ਸੀ ਟੈਸਟ ਕਰਾਉਣਾ, ਤੇ ਭਾਜੀ ਜਿਉਂ ਇਹ ਮੰਜੀ ਤੇ ਪਏ ਆ, ਮੈਨੂੰ ਟੈਸਟ ਨਹੀਂ ਮੇਰਾ ਹੋਇਆ। ਬਾਅਦ ਚ ਮੈਂ ਵਾਹਿਗੁਰੂ ਦੇ ਗਾੜੀ ਹੱਥ ਜੋੜਦੀ ਹਾਂ ਵੀ ਵਾਹਿਗੁਰੂ, ਮੇਰੇ ਕੋਲ ਮਹਾਰਾਜ ਪੈਸੇ ਨਹੀਂ ਹੈਗੇ ਤੇ ਮੈਂ ਕਿੱਥੋਂ, ਤੁਸੀਂ ਜੋ ਮੇਰੇ ਸਾਰਾ ਕੁਛ।
ਅੱਛਾ ਜੀ।
ਹਾਂਜੀ, ਤੇ
ਕੋਈ ਇਹਨਾਂ ਹਾਲਾਤਾਂ 'ਚ ਰਿਸ਼ਤੇਦਾਰ ਬਹੁੜਿਆ ਤੁਹਾਡਾ?
ਪਹਿਲੋਂ ਰਿਸ਼ਤੇਦਾਰ, ਵੀ ਰਿਸ਼ਤੇਦਾਰ ਕੀ ਹੈ ਵੀ ਮੇਰਾ ਜਿਹੜਾ ਭਰਾ ਉਹ ਵੀ ਇਸ ਤਰ੍ਹਾਂ ਮਰ ਗਿਆ ਗਦਾਮਾਂ ਦੇ ਵਿੱਚ ਹੀ। ਮੇਰੇ ਮਾਪਿਆਂ ਦੇ ਘਰ ਬਹੁਤ ਗਰੀਬੀ ਆ। ਮਾਂ ਮੇਰੀ ਵਿਚਾਰੀ ਤਾਂ ਕਦੀ ਮੇਰੇ ਕੋਲ ਆ ਜਾਂਦੀ ਆ, ਕਦੀ ਕਿਤੇ, ਤੇ ਮੇਰੀ ਮਾਂ ਹੀ ਮਾਂ ਇਕੱਲੀ, ਕੋਈ ਰਿਸ਼ਤੇਦਾਰ ਦੇ ਵਿੱਚ ਮੇਰਾ ਨਹੀਂ ਕੋਈ ਹੈਗਾ।
ਅੱਛਾ ਜੀ।
ਹਾਂਜੀ, ਇਹਨਾਂ ਦੀਆਂ ਭੈਣਾਂ ਭੂਣਾਂ ਹੈਗੀਆਂ, ਉਹ ਵੀ ਚਲੋ ਵਿਚਾਰੀਆਂ ਜਿੰਨੇ ਜੋਗੀਆਂ ਹੈਗੀਆਂ ਕਰਦੀਆਂ ਰਹੀਆਂ। ਮੈਂ ਅੱਜ ਤੁਹਾਨੂੰ ਕਾਹਨੂੰ ਭਾਜੀ ਆਖਾਂ ਨਹੀਂ ਕਰਦੀਆਂ, ਤੁਹਾਨੂੰ ਪਤਾ ਘਰਾਂ ਵਰਗੇ ਭਾਜੀ ਘਰ ਕੋਈ ਨਹੀਂ ਕਿਸੇ ਦਾ ਕਰਦਾ। ਜੇ ਕਿਤੋਂ ਉਧਾਰਾ ਲੈ ਲਓ ਤੇ ਅਗਲੇ ਮਿਹਣੇ ਮਾਰਦੇ ਆ ਵੀ ਤੁਸੀਂ ਅਗਲੇ ਨਹੀਂ ਜੋ ਮੋੜੇ ਤੇ ਗਾਂਹ ਫੇਰ ਆ ਗਏ ਜੇ ਲੈਣ।
ਕਰਜ਼ਾ ਕਿੰਨਾ ਤੁਹਾਡੇ ਸਿਰ ਤੇ?
ਕਰਜ਼ਾ ਭਾਜੀ ਹੈਗਾ ਸਾਡੇ ਤੇ 9 ਕੁ ਲੱਖ ਰੁਪਈਆ।
ਅੱਛਾ ਜੀ।
ਹਾਂਜੀ, 9 ਲੱਖ ਰੁਪਈਆ, ਬਹੁਤ ਕਰਜ਼ਾ।
ਅੱਛਾ ਜੀ।
ਹੁਣ ਕੋਈ ਘਰ ਤੇ ਕਬਜ਼ਾ ਕਰੀ ਫਿਰਦਾ, ਕੋਈ ਕੁਛ ਕਹਿੰਦਾ, ਕੋਈ ਜਦੋਂ ਬਾਹਰ ਨਿਕਲੀ ਤਾਂ ਕੋਈ ਇਹੋ ਕਹਿੰਦਾ ਫਲਾਣੇ ਦਾ ਨਾਂ ਘਰ ਆ। ਮੈਂ ਕਿਹਾ ਹਾਂਜੀ ਘਰ ਆ, ਹੁਣ ਕੀ ਕਰੀਏ ਫਿਰ?
ਅੱਛਾ ਜੀ।
ਹਾਂ, ਹੁਣ ਜਿਹੜਾ ਘਰ ਹੀ ਉਹ ਕਈ ਹੁਣ ਮੱਲਾਂ ਮਾਰੀ ਫਿਰਦੇ ਆ ਵੀ ਮੇਰੇ ਪੈਸੇ ਨਾ ਦਿੱਤੇ, ਮੇਰਾ ਘਰ ਖੋਹ ਦੇ ਦਾ ਭਰਾ ਆਂਦਾ।
ਅੱਛਾ ਜੀ। ਤੇ ਕਦੀ ਸੋਚਿਆ ਸੀ ਤੁਹਾਨੂੰ ਕਿ ਇਸ ਤਰ੍ਹਾਂ ਆਹ ਹਾਲਾਤ ਆਉਣਗੇ?
ਨਾ, ਨਾ, ਨਹੀਂ ਭਾਜੀ, ਮੈਂ ਇਸ ਘਰ ਦੇ ਵਿੱਚ ਰਾਣੀ ਹਾਂ।
ਅੱਛਾ ਜੀ।
ਪਰ ਹੁਣ ਨਹੀਂ ਰਾਣੀ। ਇਹ ਘਰ ਦੇ ਵਿੱਚ ਬਹੁਤ ਹੁਣ ਤੇ ਜੇ ਪੁੱਛੋ ਤੇ ਭਾਜੀ ਕਈ ਵੇਲੇ ਨਾ ਅਸੀਂ ਜੀ ਕਰਦਾ ਵੀ ਅਸੀਂ ਦੋਵੇਂ ਜੀ ਮਰ ਜਾਈਏ, ਇੰਨਾ ਲੱਗ ਮਾੜੇ। ਕਈ ਵੇਲੇ ਦਵਾਈ ਤੋਂ ਮੈਂ ਇਹਨਾਂ ਨੂੰ ਖੁਦ ਜਿੰਨਾ ਉੱਥੇ ਸਮਾਨ ਪਿਆ ਇਹਨਾਂ ਦੇ ਬਰਾਂਡੇ ਦੇ ਵਿੱਚ ਸਾਰਾ ਵੇਚ ਵੇਚ, ਸਰੀਆ ਇੰਨਾ ਕੁਛ ਮੈਂ ਸਾਰਾ ਵੇਚ ਕੇ ਇਹਨਾਂ ਦੀ ਦਵਾਈ ਤੇ ਲਾਇਆ।
ਸਰੀਆ ਵੀ ਵੇਚਤਾ।
ਕੀ ਕਰੀਏ ਭਾਜੀ, ਜਦੋਂ ਤੁਹਾਨੂੰ ਪਤਾ ਜਦੋਂ ਘਰ ਦੇ ਹਾਲਾਤ ਮਾੜੇ ਹੋਣ ਉਦੋਂ ਕੁਛ ਵੀ ਵੇਚਣਾ ਪੈਂਦਾ। ਦਵਾਈ ਤੋਂ ਤੜਪਦਾ ਆ, ਜਦੋਂ ਦਵਾਈ ਨਹੀਂ ਹੁੰਦੀ ਉਦੋਂ ਕਿਤੇ ਰੌਲਾ ਪਾਉਂਦਾ ਆ, ਸਾਰੇ ਪਿੰਡ ਨੂੰ ਸੁਣਾਊਗਾ ਵੀ ਰੌਲਾ ਫਿਰ ਸਾਰਾ।
ਡਾਕਟਰਾਂ ਨੇ ਕੀ ਕਿਹਾ ਹੈ?
ਡਾਕਟਰਾਂ ਨੇ ਇਹਨਾਂ ਨੂੰ ਕਿਹਾ ਵੀ ਸਾਰੀ ਉਮਰ ਦੀ ਦਵਾਈ ਲੱਗੀ ਇਹਨਾਂ ਨੂੰ।
ਸਾਰੀ ਉਮਰ?
ਆਹ, ਸਾਰੀ ਉਮਰ ਦੀ ਦਵਾਈ, ਜਿੰਨਾ ਚਿਰ ਇਹ ਜੀਣਗੇ ਉਨਾ ਚਿਰ ਦਵਾਈ ਇਹਨਾਂ ਨੂੰ। ਬਾਕੀ ਇਹ ਤੁਰ ਫਿਰ ਤਾਂ ਸਕਦੇ ਨਹੀਂ ਆ।
ਉੱਠ ਕੇ ਤੁਰਿਆ ਫਿਰਿਆ ਵੀ?
ਨਹੀਂ, ਉੱਠ ਕੇ ਨਹੀਂ ਜੇ ਤੁਰਦੇ ਵੀ।
ਬਾਬਾ ਜੀ, ਦਿਲ ਕਰਦਾ ਉੱਠ ਕੇ ਤੁਰਨ ਫਿਰਨ ਨੂੰ?
ਜੀ ਬੜਾ ਕਰਦਾ, ਉੱਠਿਆ ਨਹੀਂ ਜਾਂਦਾ।
ਉੱਠਿਆ ਨਹੀਂ ਜਾਂਦਾ?
ਨਾ।
ਅੱਛਾ ਜੀ।
ਲੋਕ ਤੁਰੇ ਫਿਰਦੇ, ਮੈਂ ਪੈਰ ਦੇ ਅੰਦਰ ਹੀ।
ਜਿਹੜੇ ਦਾਨੀ ਸੱਜਣ ਨੇ ਮਾਤਾ ਜੀ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਆ, ਤੁਸੀਂ ਕੀ ਉਹਨਾਂ ਤੋਂ ਮਦਦ ਸਹਾਇਤਾ ਦੀ ਅਪੀਲ ਕਰਦੇ ਵੀ ਕੀ ਤੁਹਾਡਾ ਕੋਈ
ਅਸੀਂ ਤੇ ਉਹ ਅਪੀਲ ਕਰਦੇ ਹਾਂ ਵੀ ਚਲੋ ਸਾਡੀ ਦੋ ਜੀਆਂ ਦੀ ਦਵਾਈ ਆ, ਸਾਨੂੰ ਕਿਸੇ ਗਾੜੀ ਹੱਥ ਨਾ ਅਡਾਉਣਾ ਪਵੇ, ਵੀ ਚਲੋ ਸਾਡੇ ਮੇਰੇ ਵੀ ਚਲੋ ਪੁੱਤ ਹੀ ਆ ਸਾਰੇ, ਜਿੱਥੇ ਵੀ ਮੇਰੀ ਕੋਈ ਸੁਣਦਾ ਆਵਾਜ਼, ਸਾਡੀ ਵੱਧ ਤੋਂ ਵੱਧ ਮਦਦ ਕਰਨ।
ਅੱਛਾ ਜੀ।
ਸਾਡੀ ਇਹੋ ਬੇਨਤੀ ਆ, ਇਲਾਜ ਕਰੋ ਤਾਂ ਸਾਡੀ ਇਹੋ ਬੇਨਤੀ ਆ ਵੀ ਚਲੋ ਸਾਨੂੰ ਆਹ ਜਿਹੜੇ ਦੁਸ਼ਟ ਸਾਡੇ ਘਰ ਆਣ ਕੇ ਗੇਟ ਖੜਕਾਉਂਦੇ ਆ, ਮੈਂ ਆਪਣੀ ਸੁੱਖ ਦੀ ਨੀਂਦ ਸੌਵਾਂ ਤੇ ਮੈਂ ਆਪਣਾ ਮੈਨੂੰ ਛੁਟਕਾਰਾ ਪਵਾਇਆ ਜਾਵੇ।
ਧੰਨਵਾਦ। ਤਾਂ ਮੈਂ ਦੱਸ ਦੇਣਾ ਚਾਹੁੰਦਾ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਕਿ ਆਹ ਹਾਲਾਤ ਨੇ ਉਸ ਪਰਿਵਾਰ ਦੇ, ਉਹਨਾਂ ਨੇ ਆਪਣੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਹੀ ਰਹੇ ਤੁਸੀਂ ਹਾਲਾਤ ਉਹਨਾਂ ਦੇ, ਅਤੇ ਲਫ਼ਜ਼ਾਂ ਦੇ ਰਾਹੀਂ ਵੀ ਉਹਨਾਂ ਨੇ ਆਪਣੇ ਹਾਲਾਤ ਦੱਸੇ ਆ। ਤੇ ਜਿੰਨੇ ਵੀ ਵੀਰ ਵੇਖ ਰਹੇ ਨੇ, ਅਸੀਂ ਤਾਂ ਇਹੋ ਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਇਸ ਵੇਲੇ ਉਹਨਾਂ ਦਾ ਸਹਾਰਾ ਕੋਈ ਨਹੀਂ ਆ, ਉਹ ਦੱਸ ਰਹੇ ਨੇ। ਅਤੇ ਪਿਛਲੇ 7 ਸਾਲਾਂ ਤੋਂ ਇਹ ਬਜ਼ੁਰਗ ਜਿਹੜਾ ਉਹ ਮੰਜੇ ਤੇ ਹੈ ਅਤੇ ਮੰਜੇ ਤੇ ਹੋਣ ਕਾਰਨ ਉਹ ਜਦੋਂ ਰਹਿਤ ਨਹੀਂ ਰੱਖ ਸਕੇ ਤਾਂ ਉਹਨਾਂ ਨੂੰ ਅੰਮ੍ਰਿਤ ਛਕੇ ਤੋਂ ਬਾਅਦ ਜਿਹੜੇ ਕਕਾਰ ਵੀ ਲਾਹੁਣੇ ਪੈ ਗਏ। ਤਾਂ ਸਾਡੀਆਂ ਗੁਰਸਿੱਖ ਸੰਸਥਾਵਾਂ ਬਹੁਤ ਜ਼ਿਆਦੀਆਂ ਨੇ, ਸਾਡੇ ਲੰਗਰ ਲਾਉਣ ਵਾਲੀਆਂ ਸੰਸਥਾਵਾਂ, ਸੁਸਾਇਟੀਆਂ ਬਹੁਤ ਜ਼ਿਆਦੀਆਂ ਨੇ ਅਤੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਕਿ ਗੁਰਸਿੱਖ ਵੀਰ ਜਿਹੜਾ ਇੱਕ ਬਜ਼ੁਰਗ ਉਹ ਇਸ ਵੇਲੇ ਮੰਜੇ ਤੇ ਆ ਤੇ ਉਹਦੇ ਪਰਿਵਾਰ ਦੇ ਹਾਲਾਤ ਆਹ ਨੇ ਅਤੇ ਉਹਨਾਂ ਦੀ ਸਹਾਇਤਾ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਅਸੀਂ ਹੋਰ ਵੀ ਕਾਰਜਾਂ ਤੇ ਪੈਸੇ ਅਤੇ ਹੋਰ ਵੀ ਅਸੀਂ ਕਾਰਜਾਂ ਤੇ ਜਿਹੜੇ ਉਹ ਕਾਰਜਾਂ ਤੇ ਜਿਹੜੀ ਆ ਉਹ ਸੇਵਾ ਕਰਦੇ ਆ ਅਤੇ ਕਿਤੇ ਨਾ ਕਿਤੇ ਇਸ ਪਰਿਵਾਰ ਨੂੰ ਅੱਜ ਤੁਹਾਡੀ ਲੋੜ ਹੈ ਅਤੇ ਉਹ ਤੁਹਾਨੂੰ ਪੁਕਾਰ ਰਹੇ ਨੇ। ਤੇ ਮੈਂ ਜਿੰਨੇ ਵੀ ਦੇਖ ਰਹੇ ਨੇ ਸੱਜਣ, ਜਿੰਨੇ ਵੀ NRI ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਮੈਂ ਦੱਸ ਦੇਣਾ ਚਾਹੁੰਦਾ ਕਿ ਦੋਸਤੋ, ਇਸ ਪਰਿਵਾਰ ਦਾ ਨੰਬਰ ਜਿਹੜਾ ਤੁਹਾਡੇ ਨਾਲ ਸਾਂਝਾ ਕਰਦਾ ਅਤੇ ਸਕਰੀਨ ਤੇ ਤੁਸੀਂ ਖਾਤਾ ਨੰਬਰ ਵੀ ਵੇਖ ਰਹੇ ਹੋ। ਪਰਿਵਾਰ ਦਾ ਨੰਬਰ ਹੈ ਜੀ 9780485541। ਮੈਂ ਇੱਕ ਵਾਰ ਫਿਰ ਸਾਂਝਾ ਕਰ ਦੇਵਾਂ, 9780485541, ਇਹ ਇਸ ਪਰਿਵਾਰ ਦਾ ਨੰਬਰ ਹੈ। ਤਾਂ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਸਹਾਇਤਾ ਕਰਿਓ ਅਤੇ ਜੇਕਰ ਤੁਸੀਂ ਮਦਦ ਸਹਾਇਤਾ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਦਾਨੀ ਤੱਕ ਇਹ ਵੀਡੀਓ ਪਹੁੰਚੇ ਅਤੇ ਇਸ ਪਰਿਵਾਰ ਦੀ ਜਿਹੜੀ ਮਦਦ ਹੋ ਸਕੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.